ਨੂੰ ਤੁਸੀਂ ਵੇਖ ਰਹੇ ਹੋ Amritsar Prime News ਤੇ ਅੱਜ ਸਾਡੇ ਨਾਲ ਜੁੜੇ ਨੇ ਗੁਰਮੀਤ ਸਿੰਘ ਬਬਲੂ ਜੀ, ਜਿਹੜੇ ਆਰਟੀਆਈ ਐਕਟਿਵਿਸਟ ਨੇ ਅਤੇ ਵਿਸਲ ਬਲੋਅਰ ਵੀ ਨੇ। ਇਹਨਾਂ ਨੇ ਪੰਜਾਬ ਦੇ ਵਿੱਚ ਬਹੁਤ ਸਾਰੇ ਸਕੈਮਸ ਜਿਹੜੇ ਆ ਲੋਕਾਂ ਤੱਕ ਪਹੁੰਚਾਏ, ਲੋਕਾਂ ਦੀ ਆਵਾਜ਼ ਬਣੇ ਨੇ। ਤੇ ਸਰ, ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਧੰਨਵਾਦ, ਤੁਸੀਂ ਸਾਡੇ ਚੈਨਲ ਤੇ ਆਏ।
Thank you ਜੀ। ਬਸ ਆਪ ਜੀ ਦਾ ਚੈਨਲ ਬਹੁਤ ਵਧੀਆ ਚੈਨਲ ਹੈ ਤੇ ਆਉਣ ਵਾਲੇ ਸਮੇਂ 'ਚ ਤਰੱਕੀਆਂ ਕਰੇ, ਸਾਡੀ ਖੁਸ਼ੀ ਹੋਏਗੀ ਜੀ, ਬਹੁਤ ਵਧੀਆ।
ਪਿਛਲੇ ਕੁਝ ਦਿਨਾਂ ਦੇ ਵਿੱਚ ਅਸੀਂ ਦੇਖਿਆ ਸੀ ਕਿ ਚੰਡੀਗੜ੍ਹ ਦੇ ਪ੍ਰੈਸ ਕਲੱਬ 'ਚ ਤੁਸੀਂ ਕਾਨਫਰੰਸ ਕੀਤੀ ਸੀ। ਇਹ ਸਾਰਾ ਮਾਮਲਾ ਕੀ ਹੈ, ਤੁਸੀਂ ਬਰੀਫ ਦੇ ਵਿੱਚ ਸਾਡੇ ਦਰਸ਼ਕਾਂ ਨੂੰ ਦੱਸੋ।
ਜ਼ਰੂਰ ਜੀ। ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਕਰਨ ਦਾ ਮਕਸਦ ਮੇਰਾ ਆਹ ਸੀਗਾ ਕਿ ਮੈਂ ਆਵਾਜ਼ ਨੂੰ ਇੱਕ ਜਨਤਕ ਕਰਾਂ ਜਿਹੜਾ ਕਿ ਗੁਰੂ ਨਗਰੀ ਨਾਲ ਜੁੜਿਆ ਹੈ। ਸਭ ਤੋਂ ਵੱਡੀ ਗੱਲ ਸੀਗੀ ਕਿ ਗੁਰੂ ਨਗਰੀ ਦੇ ਨਾਲ ਜੁੜਿਆ ਜਿਹੜਾ ਜਨਤਕ ਇਸ ਲਈ ਸੀਗਾ ਕਿ ਪੰਜ ਸੌ ਤਕਰੀਬਨ ਤਿਰਾਸੀ ਕਰੋੜ ਦੇ ਕਰੀਬ ਜਿਹੜਾ ਸਮਾਰਟ ਸਿਟੀ ਦਾ ਪੈਸਾ ਸਾਡੇ ਅੰਮ੍ਰਿਤਸਰ ਦੇ ਵਿੱਚ ਆਇਆ ਸੀਗਾ, ਜਿਹੜਾ ਕਿ ਉਹ ਲੱਗਾ ਹੀ ਨਹੀਂ। ਜੇ ਲੱਗਾ ਵੀ ਹੈ ਤੇ ਸਿਰਫ ਦਸ ਜਾਂ ਪੰਦਰਾਂ ਪਰਸੈਂਟ ਲੱਗਾ, ਜਿਹਦੇ 'ਚ ਕਿ ਜਿਵੇਂ ਸਾਡੇ ਆਪਣਾ ਕਮਿਸ਼ਨਰ ਸਾਹਿਬ ਕਹਿੰਦੇ ਸੀਗੇ ਕਿ ਅੰਮ੍ਰਿਤਸਰ ਦੇ ਉਸ ਵੇਲੇ ਸੰਦੀਪ ਰਿਸ਼ੀ ਸੀਗੇ ਜੀ ਸਾਡੇ ਕਮਿਸ਼ਨਰ ਸਾਹਿਬ, ਜਿਨ੍ਹਾਂ ਨੇ ਕਿਹਾ ਕਿ ਵੀ ਨੱਬੇ ਪਰਸੈਂਟ ਅਸੀਂ ਕੰਮ ਅੰਮ੍ਰਿਤਸਰ ਦੇ ਵਿੱਚ ਕਰਤੇ ਹੋਏ ਨੇ। ਲੇਕਿਨ ਮੈਂ ਆਪ ਜੀ ਦੇ ਚੈਨਲ ਰਾਹੀਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਜੇ ਨੱਬੇ ਪਰਸੈਂਟ ਚੈਨਲ ਆਪਣਾ ਇਹਨਾਂ ਨੇ ਪੈਸਾ ਡਿਸਟ੍ਰੀਬਿਊਟ ਕੀਤਾ ਹੈ ਸਮਾਰਟ ਸਿਟੀ ਦਾ, ਮੈਂ ਉਹੀ ਦੱਸਾਂਗਾ ਕਿ ਅੰਮ੍ਰਿਤਸਰ ਸਾਡਾ ਗੁਰੂ ਨਗਰੀ ਸੋਨੇ ਵਰਗਾ ਸ਼ਹਿਰ ਬਣ ਜਾਏ ਤੇ ਜਿਹੜੀਆਂ ਅਸੀਂ ਆਮ ਜਨਤਕ ਪ੍ਰੋਬਲਮਸ ਆਉਂਦੀ ਪਈਆਂ ਸਾਨੂੰ, ਜਿਵੇਂ ਸੜਕਾਂ ਦੀਆਂ, ਪੁਲਾਂ ਦੀਆਂ, ਸੀਵਰੇਜ ਦੀਆਂ, ਲਾਈਟਾਂ ਦੀਆਂ, ਇਹ ਸਭ ਖਤਮ ਹੋ ਜਾਣਾ ਸੀ।
ਤੇ ਤੁਹਾਨੂੰ ਕੀ ਲੱਗਦਾ ਹੈ ਕਿ ਇਸ ਸਕੈਮ ਦੇ ਪਿੱਛੇ ਕਿਹਦਾ ਹੱਥ ਹੈ?
ਦੇਖੋ ਜੀ, ਸਕੈਮ ਤੇ ਬਹੁਤ ਵੱਡਾ ਹੈ। ਤਕਰੀਬਨ ਪੰਜ ਸੌ ਤਿਰਾਸੀ ਕਰੋੜ ਰੁਪਏ ਦੇ ਕਰੀਬ ਇਹ ਪੈਸਾ ਜਿਹੜਾ ਅੰਮ੍ਰਿਤਸਰ ਦੇ ਵਿੱਚ ਆਇਆ ਸੀਗਾ। ਉਸ ਵੇਲੇ ਦੋ ਆਈਏਐਸ ਅਫਸਰ ਜਿਨ੍ਹਾਂ ਦੀ ਰਹਿਨੁਮਾਈ ਦੇ ਵਿੱਚ ਇਹ ਸਾਰਾ ਕੰਮ ਹੋਇਆ, ਉਹਦੇ ਵਿੱਚ ਇੱਕ ਸੰਦੀਪ ਰਿਸ਼ੀ ਸੀਗਾ, ਇੱਕ ਇਹ ਆਈਏਐਸ ਅਫਸਰ ਹਰਪ੍ਰੀਤ ਸਿੰਘ ਸੀਗੇ। ਇਹ ਦੋਨੋਂ ਹੀ ਆਈਏਐਸ ਅਫਸਰ ਨੇ ਜਿਹੜੇ ਕਮਿਸ਼ਨਰ ਰਹੇ ਨੇ ਅੰਮ੍ਰਿਤਸਰ ਦੇ ਵਿੱਚ। ਮੈਂ ਆਪ ਜੀ ਦੇ ਚੈਨਲ ਰਾਹੀਂ ਇਹੋ ਦੱਸਣਾ ਚਾਹੁੰਦਾ ਕਿ ਜਿਹੜਾ ਇਹਨਾਂ ਦੇ ਰਹਿਨੁਮਾਈ ਦੇ ਵਿੱਚ ਜਿਹੜਾ ਕੰਮ ਹੋਇਆ, ਉਹ ਸਭ ਤੋਂ ਜ਼ਿਆਦਾ ਪੈਸਾ ਇਹਨਾਂ ਦੇ ਟਾਈਮ ਦੇ ਵਿੱਚ ਆਇਆ, ਇਹਨਾਂ ਦੀ ਡਿਊਰੇਸ਼ਨ ਦੇ ਵਿੱਚ ਆਇਆ। ਔਰ ਬੜੇ ਅਫਸੋਸ ਵਾਲੀ ਗੱਲ ਹੈ ਕਿ ਸਾਡਾ ਅੰਮ੍ਰਿਤਸਰ ਗੁਰੂ ਨਗਰੀ ਦਾ ਪੈਸਾ ਜਿਹੜਾ ਗੁਰੂ ਨਗਰੀ ਦੇ ਵਿੱਚ ਲੱਗਣਾ ਚਾਹੀਦਾ, ਉਹ ਪੈਸਾ ਲੱਗਾ ਹੀ ਨਹੀਂ ਇੱਥੇ। ਤੇ ਮੈਂ ਜਿਹੜੀ ਅੱਜ ਜਨਤਕ ਆਵਾਜ਼ ਕਰ ਰਿਹਾ, ਮੈਂ ਇਹੋ ਚਾਹੁੰਦਾ ਕਿ ਗੁਰੂ ਨਗਰੀ ਦਾ ਪੈਸਾ ਗੁਰੂ ਨਗਰੀ 'ਚ ਕਿਉਂ ਨਹੀਂ ਲੱਗਾ। ਔਰ ਤੁਸੀਂ ਇਹ ਦੇਖੋ ਕਿ ਮੈਂ ਦੋ ਹਜ਼ਾਰ ਤੇਈ ਦੀ ਇਹਨਾਂ ਨੂੰ ਕੰਪਲੇਂਟਾਂ ਪਾ ਰਿਹਾ, ਦੋ ਹਜ਼ਾਰ ਤੇਈ ਦੀਆਂ, ਛੇਵੇਂ ਮਹੀਨੇ ਦੀਆਂ। ਤੁਸੀਂ ਇਹ ਵੇਖੋ ਕਿ ਮੇਰੀ ਕੋਈ ਵੀ ਕੰਪਲੇਂਟ ਜਿਹੜੀ ਕਿ ਇਹਨਾਂ ਨੇ ਕੀਤੀ ਨਹੀਂ। ਹਾਂ, ਇੰਨਾ ਜ਼ਰੂਰ ਹੈ ਕਿ ਪੰਜਾਬ ਸਰਕਾਰ ਵੱਲੋਂ ਮੈਨੂੰ ਉਹਨਾਂ ਦੇ ਜਵਾਬ ਜ਼ਰੂਰ ਆਉਂਦੇ ਰਹੇ ਨੇ, ਲੇਕਿਨ ਉਹਨਾਂ ਨੇ ਇੱਕੋ ਗੱਲ ਕਹੀ ਹੈ ਕਿ ਆਈਏਐਸ ਅਫਸਰਾਂ ਦੇ ਖਿਲਾਫ ਅਸੀਂ ਕੋਈ ਕੰਪਲੇਂਟ ਕਰਾਂਗੇ ਤੇ ਸਾਨੂੰ ਕਮੇਟੀ ਬਣਾਉਣੀ ਪੈਣੀ ਹੈ। ਤੇ ਉਸੇ ਦੁੱਖੋਂ ਮੈਂ ਭਗਵੰਤ ਮਾਨ ਸਾਹਿਬ ਨੂੰ ਵੀ ਸ਼ਾਇਦ ਮੈਂ ਕਹੂੰਗਾ, ਬੇਨਤੀ ਕਰੂੰਗਾ ਕਿ ਜੇ ਭਗਵੰਤ ਮਾਨ ਸਾਹਿਬ, ਇਹ ਲੱਗਦਾ ਆਈਏਐਸ ਅਫਸਰ ਜਿਹੜੇ ਤੁਹਾਨੂੰ ਘੇਰ ਕੇ ਬੈਠੇ ਨੇ ਚੰਡੀਗੜ੍ਹ ਦੇ ਵਿੱਚ, ਉਹ ਤੁਹਾਡੇ ਤੱਕ ਆਪਣੀ ਇਹ ਆਵਾਜ਼ ਪਹੁੰਚਣ ਹੀ ਨਹੀਂ ਦਿੰਦੇ। ਤੇ ਮੈਨੂੰ ਇਸ ਗੱਲ ਦਾ ਜ਼ਰੂਰ ਹੈਗਾ ਕਿ ਜੇ ਇਹ ਆਵਾਜ਼ ਮੇਰੀ ਜਨਤਕ ਹੋ ਗਈ ਤੇ ਭਗਵੰਤ ਮਾਨ ਸਾਹਿਬ ਖੁਦ ਐਕਸ਼ਨ ਜ਼ਰੂਰ ਲੈਣਗੇ ਜੀ।
ਤੇ ਇਸ ਐਕਸ਼ਨ ਦੇ ਖਿਲਾਫ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਜਿਹੜੀ ਘਪਲਾ ਹੋਇਆ ਹੈ, ਸਕੈਮ ਹੋਇਆ ਹੈ, ਇਹਦੇ ਖਿਲਾਫ ਤੁਸੀਂ ਕੀ ਐਕਸ਼ਨ ਲਿੱਤਾ ਹੈ?
ਦੇਖੋ ਜੀ, ਐਕਸ਼ਨ ਤੇ ਮੇਰੇ ਵੱਲੋਂ ਤੇ ਬਾਅਦ ਦੀ ਗੱਲ ਹੈ। ਤੁਸੀਂ ਇਹ ਵੇਖੋ, ਇੱਕ ਆਈਏਐਸ ਅਫਸਰ ਜਿਹੜਾ ਸੰਦੀਪ ਰਿਸ਼ੀ ਸੀਗਾ, ਉਹਨੇ ਮੇਰਾ ਮੂੰਹ ਬੰਦ ਕਰਨ ਵਾਸਤੇ ਮੈਨੂੰ ਪੰਜ ਕਰੋੜ ਦਾ ਦਾਅਵਾ ਪਾਇਆ ਕਿ ਬਈ ਤੂੰ ਚੁੱਪ ਕਰ ਜਾ, ਨਹੀਂ ਤੇ ਤੇਰੇ ਤੇ ਅਸੀਂ ਪੰਜ ਕਰੋੜ ਦਾ ਦਾਅਵਾ ਪਾਵਾਂਗੇ। ਲੇਕਿਨ ਪਰਮਾਤਮਾ ਦਾ ਕਿਰਪਾ ਹੈ, ਗੁਰੂ ਨਗਰੀ 'ਚ ਬੈਠਾ, ਪਰਮਾਤਮਾ ਗੁਰੂ ਰਾਮਦਾਸ ਜੀ ਮੈਨੂੰ ਬਲ ਬਖਸ਼ਦੇ ਨੇ। ਮੈਂ ਇਹੋ ਜਿਹੇ ਜਿਹੜੇ ਨੋਟਿਸ ਹੈਗੇ ਨੇ, ਮੈਂ ਉਹਨਾਂ ਦੀ ਪਰਵਾਹ ਨਹੀਂ ਕਰਦਾ। ਹਾਰ ਕੇ ਇਹਨਾਂ ਨੋਟਿਸਾਂ ਦਾ ਜਵਾਬ ਦੇਣ ਵਾਸਤੇ ਮੈਂ ਮਾਨਯੋਗ ਹਾਈ ਕੋਰਟ ਦੇ ਵਿੱਚ ਅਪੀਲ ਕੀਤੀ ਹੈ। ਉੱਥੇ ਕੇਸ ਰਿਟ ਪਟੀਸ਼ਨ ਮੈਂ ਫਾਈਲ ਕੀਤੀ ਹੈ, ਜਿਹਦੇ ਵਿੱਚ ਮੈਂ ਭਗਵੰਤ ਮਾਨ ਸਾਹਿਬ ਨੂੰ ਤੇ ਬੇਨਤੀ ਕੀਤੀ ਕੀਤੀ ਹੈ ਕਿ ਮੈਂ ਇਹੋ ਚਾਹੁੰਦਾ ਕਿ ਬਈ ਤੁਸੀਂ ਆਪਣੇ ਇੱਕ ਸਟੇਟ ਦੇ ਹੈੱਡ ਹੋ ਕੇ, ਪੰਜਾਬ ਦੇ ਮੁਖੀ ਹੋ ਕੇ, ਤੁਸੀਂ ਇੱਕ ਵਧੀਆ ਤਰੀਕੇ ਨਾਲ ਇਸ ਨੂੰ ਹੈਂਡਲ ਕਰੋ ਤੇ ਤੁਹਾਨੂੰ ਵੀ ਪਤਾ ਲੱਗੇ ਕਿ ਇਹ ਪੈਸਾ ਗਿਆ ਕਿੱਥੇ। ਫਿਰ ਨਾਲੇ ਨਾਲ ਮੈਂ ਸੀਬੀਆਈ, ਈਡੀ ਤੇ ਕੈਗ ਨੂੰ ਵੀ ਮੈਂ ਉਹਨਾਂ ਨੂੰ ਉੱਥੇ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਵੀ ਤੁਸੀਂ ਵੀ ਇਸ ਮੈਟਰ ਨੂੰ ਦੇਖੋ, ਕਿਉਂਕਿ ਪੈਸਾ ਜਿਹੜਾ ਹੈ ਉਹ ਸੈਂਟਰ ਗਵਰਨਮੈਂਟ ਦੇ ਰਹੀ ਹੈ ਤੇ ਇਹਦੇ ਵਿੱਚ ਜਿਹੜੀ ਇਨਵੋਲਵਮੈਂਟ ਹੈਗੀ ਉਹ ਸੈਂਟਰ ਗਵਰਨਮੈਂਟ ਦੀ ਨਾਲ ਹੀ ਹੈ।
ਤੇ ਸਰ, ਤੁਹਾਨੂੰ ਕੀ ਲੱਗਦਾ ਹੈ ਇਸ ਸਕੈਂਡਲ ਦੇ ਪਿੱਛੇ, ਸਕੈਮ ਦੇ ਪਿੱਛੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ ਤੇ ਇਹਦਾ ਨਿਚੋੜ ਕੀ ਨਿਕਲੂਗਾ, ਇਹਦਾ ਰਿਜ਼ਲਟ ਕੀ ਹੋਊਗਾ, ਸਰਕਾਰ ਇਹਦੇ ਖਿਲਾਫ ਕੀ ਜਿਹੜੀ ਹੈ ਰਣਨੀ- ਰਣਨੀਤੀ ਅਪਣਾਊਗੀ?
ਦੇਖੋ ਜੀ, ਮੈਨੂੰ ਬੜੀ ਉਮੀਦ ਹੈ ਇਸ ਵੇਲੇ ਭਗਵੰਤ ਮਾਨ ਸਾਹਿਬ ਕੋਲੋਂ, ਕਿਉਂਕਿ ਇੱਕ ਇਮਾਨਦਾਰ ਸੀਐਮ ਨੇ, ਧਾਕੜ ਸੀਐਮ ਨੇ। ਮੈਂ ਇਹੀ ਚਾਹੁੰਦਾ ਕਿ ਉਹ ਰਿਜ਼ਲਟ ਕੱਢਣ ਅੰਮ੍ਰਿਤਸਰ ਦੇ ਵਿੱਚ, ਕਿ ਇਹ ਸਭ ਤੋਂ ਵੱਡੀ ਗੱਲ ਹੈ ਕਿ ਵੀ ਇੱਕ ਡਰਾਉਣਾ ਧਮਕਾਉਣਾ ਥਰੂ ਡੈਫਾਮੇਸ਼ਨਸ, ਇਹ ਤੇ ਚਲੋ ਮੈਂ ਗੱਲ ਨੂੰ ਸਮਝਦਾ ਹੀ ਨਹੀਂ। ਲੇਕਿਨ ਮੈਂ ਨਾਲ ਦੇ ਨਾਲ ਹਾਈ ਕੋਰਟ ਦੇ ਵਿੱਚ ਵੀ ਮੈਂ ਪਟੀਸ਼ਨ ਪਾਈ ਹੈ। ਮੈਂ ਇਹੋ ਚਾਹੁੰਦਾ ਕਿ ਇਸ ਤੋਂ ਪਹਿਲਾਂ ਕੋਈ ਸੈਂਟਰਲ ਦੀ ਏਜੰਸੀ ਪੰਜਾਬ ਦੇ ਵਿੱਚ ਆਵੇ, ਅਸੀਂ ਚਾਹੁੰਦੇ ਕਿ ਭਗਵੰਤ ਮਾਨ ਇਹਨੂੰ ਸੀਰੀਅਸਲੀ ਆਪਣਾ ਐਕਸ਼ਨ ਲੈਣ ਤੇ ਮੈਂ ਇਹੋ ਉਮੀਦ ਕਰਦਾ ਕਿ ਵਧੀਆ ਐਕਸ਼ਨ ਹੋਏਗਾ ਔਰ ਅ, ਗੁਰੂ ਨਗਰੀ ਦਾ ਜਿਹੜਾ ਪੈਸਾ ਜਿਹੜਾ ਇੱਧਰ ਉੱਧਰ ਖੁਰਦ ਬੁਰਦ ਹੋਇਆ ਹੈ, ਜਿਹੜਾ ਇੱਕ ਪਾਰਟਨਰਸ਼ਿਪ ਦੇ ਨਾਲ, ਮੈਂ ਇਹੋ ਚਾਹੁੰਦਾ ਕਿ ਗੁਰੂ ਨਗਰੀ ਨੂੰ ਸਵਾਰਿਆ ਜਾਵੇ। ਜਿਹੜਾ ਉਹਦਾ ਪੈਸਾ ਹੈ, ਗੁਰੂ ਨਗਰੀ ਦੇ ਵਿੱਚ ਸੋਹਣਾ ਬਣਾਉਣ ਵਾਸਤੇ ਇੱਥੇ ਲੱਗਣਾ ਚਾਹੀਦਾ।
ਠੀਕ ਹੈ ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ Amritsar Prime News ਦੇ ਨਾਲ ਜੁੜੇ ਤੇ ਲੋਕਾਂ ਨਾਲ ਇੰਨੀ ਜ਼ਰੂਰੀ ਇਨਫੋਰਮੇਸ਼ਨ ਸਾਂਝਾ ਕੀਤੀ। ਤੇ ਐਵੇਂ ਦੀਆਂ ਹੋਰ ਅ, ਚੀਜ਼ਾਂ ਨੂੰ, ਹੋਰ ਨਿਊਜ਼ ਨੂੰ, ਹੋਰ ਅਪਡੇਟਸ ਨੂੰ ਸੁਣਨ ਲਈ ਤੁਸੀਂ ਵੇਖਦੇ ਰਹੋ Amritsar Prime News.